ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਤੁਸੀਂ ਮੇਰੇ Geyan Te Kahaniyan ਵਾਲੇ ਚੈਨਲ ਦੇ ਵਿੱਚ ਵੀਡੀਓ ਦੇਖ ਰਹੇ ਹੋ ਤੇ ਮੈਂ ਹਾਂ ਜਸਪ੍ਰੀਤ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੈਨੂੰ ਸਬਸਕ੍ਰਾਈਬ ਕਰ ਦਿਓ। ਚਲੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਮਹਾਂਸਾਗਰਾਂ 'ਚੋ ਕਚਰਾ ਸਾਫ਼ ਕਰੇਗਾ ਰੋਬੋਟ। ਇੱਕ ਛੋਟੇ ਅਤੇ ਮੱਧਮ ਘੋਗੇ ਤੋਂ ਪ੍ਰੇਰਿਤ ਵਿਗਿਆਨੀਆਂ ਨੇ ਇੱਕ ਰੋਬੋਟ ਪ੍ਰੋਟੋਟਾਈਪ ਵਿਕਸਿਤ ਕੀਤਾ ਹੈ, ਜੋ ਇੱਕ ਦਿਨ ਸਮੁੰਦਰਾਂ ਅਤੇ ਝੀਲਾਂ ਦੀ ਸਤ੍ਹਾ ਤੋਂ ਮਾਈਕਰੋਪਲਾਸਟਿਕ ਨੂੰ ਹਟਾ ਸਕਦਾ ਹੈ। ਰੋਬੋਟ ਦਾ ਡਿਜ਼ਾਈਨ ਹਵਾਈਅਨ ਸੇਬ ਦੇ ਘੋਗੇ ਪੋਮੇਸੀਆ ਕੈਨਾਲੀਕੁਲੇਟ 'ਤੇ ਆਧਾਰਿਤ ਹੈ, ਜੋ ਇੱਕ ਆਮ ਐਕੁਏਰੀਅਮ ਘੋਗਾ ਹੈ। ਪਾਣੀ ਦੀ ਸਤ੍ਹਾ 'ਤੇ ਵਹਾਅ ਨੂੰ ਚਲਾਉਣ ਅਤੇ ਤੈਰਦੇ ਭੋਜਨ ਦੇ ਕਣਾਂ ਨੂੰ ਚੂਸਣ ਲਈ ਆਪਣੇ ਪੈਰਾਂ ਦੀ ਲਹਿਰਦਾਰ ਗਤੀ ਦੀ ਵਰਤੋਂ ਕਰਦਾ ਹੈ। ਵਰਤਮਾਨ ਵਿੱਚ ਪਲਾਸਟਿਕ ਇਕੱਠਾ ਕਰਨ ਵਾਲੇ ਯੰਤਰ ਜ਼ਿਆਦਾਤਰ ਪਾਣੀ ਵਿੱਚੋਂ ਪਲਾਸਟਿਕ ਦੇ ਵੱਡੇ ਮਲਬੇ ਨੂੰ ਇਕੱਠਾ ਕਰਨ ਅਤੇ ਹਟਾਉਣ ਲਈ ਡਰੈਗ ਜਾਲ ਜਾਂ ਕਨਵੇਅਰ ਬੈਲਟਾਂ 'ਤੇ ਨਿਰਭਰ ਕਰਦੇ ਹਨ, ਪਰ ਉਹਨਾਂ ਵਿੱਚ ਮਾਈਕਰੋਪਲਾਸਟਿਕ ਨੂੰ ਮੁੜ ਪ੍ਰਾਪਤ ਕਰਨ ਲਈ ਜ਼ਰੂਰੀ ਪੈਮਾਨੇ ਦੀ ਘਾਟ ਹੁੰਦੀ ਹੈ। ਪਲਾਸਟਿਕ ਦੇ ਇਹ ਛੋਟੇ ਕਣ ਗ੍ਰਹਿਣ ਕੀਤੇ ਜਾ ਸਕਦੇ ਹਨ ਅਤੇ ਸਮੁੰਦਰੀ ਜਾਨਵਰਾਂ ਦੇ ਟਿਸ਼ੂਆਂ ਤੱਕ ਪਹੁੰਚ ਸਕਦੇ ਹਨ, ਜਿਸ ਨਾਲ ਉਹ ਭੋਜਨ ਲੜੀ ਵਿੱਚ ਦਾਖਲ ਹੋ ਸਕਦੇ ਹਨ, ਜਿੱਥੇ ਇਹ ਇੱਕ ਸਿਹਤ ਸਮੱਸਿਆ ਬਣ ਜਾਂਦੇ ਹਨ ਅਤੇ ਮਨੁੱਖਾਂ ਲਈ ਸੰਭਾਵੀ ਤੌਰ 'ਤੇ ਕੈਂਸਰ ਪੈਦਾ ਕਰਦੇ ਹਨ। ਸੰਯੁਕਤ ਰਾਸ਼ਟਰ ਦੀ ਆਰਥਿਕ ਅਤੇ ਸਮਾਜਿਕ ਪਰਿਸ਼ਦ ਦੇ ਅਨੁਸਾਰ ਪਲਾਸਟਿਕ ਦੀ ਰਹਿੰਦ-ਖੂੰਹਦ ਸਾਰੇ ਸਮੁੰਦਰ ਪ੍ਰਦੂਸ਼ਣ ਦਾ 80% ਹਿੱਸਾ ਹੈ, ਜਿਸ ਵਿੱਚ ਹਰ ਸਾਲ 8 ਤੋਂ 10 ਮਿਲੀਅਨ ਮੀਟ੍ਰਿਕ ਟਨ ਪਲਾਸਟਿਕ ਸਮੁੰਦਰ ਵਿੱਚ ਖਤਮ ਹੋ ਜਾਂਦਾ ਹੈ। ਪ੍ਰੋਟੋਟਾਈਪ ਭਾਵੇਂ ਛੋਟਾ ਹੈ, ਸਿਰਫ 5 ਵੋਲਟ ਦੀ ਊਰਜਾ ਨਾਲ ਚੱਲਦਾ ਹੈ, ਫਿਰ ਵੀ ਪ੍ਰਭਾਵਸ਼ਾਲੀ ਢੰਗ ਨਾਲ ਪਾਣੀ ਸੋਖ ਲੈਂਦਾ ਹੈ, ਵਿਗਿਆਨਕਾਂ ਨੇ ਕਿਹਾ। ਮੇਰੇ ਚੈਨਲ 'ਤੇ ਜਾ ਕੇ ਇੱਦਾਂ ਦੀਆਂ ਹੋਰ ਇੰਟਰਸਟਿੰਗ ਵੀਡੀਓਜ਼ ਵੀ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿੱਦਾਂ ਦੀਆਂ ਲੱਗਦੀਆਂ ਪਈਆਂ ਤੁਹਾਨੂੰ videos. ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤਦ ਤੱਕ ਲਈ ਧੰਨਵਾਦ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।